ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ 40ਵੇਂ ਬਾਰੇ। ਸੋ ਭਾਗ 39 ਵਿੱਚ ਤੁਸੀਂ ਵੇਖਿਆ ਵੀ ਇੱਕ ਸਾਥੀ ਦੀ ਗੱਦਾਰੀ ਕਰਕੇ ਹੁਕਮਾ ਹੁੰਦਾ ਜਿਹੜਾ ਉਹ ਪੁਲਿਸ ਵੱਲੋਂ ਫੜ ਲਿਆ ਜਾਂਦਾ ਹੈ ਤੇ ਅੱਜ ਰਾਤ ਐਸਪੀ ਉਹਦੇ ਨਾਲ ਗੱਲਾਂ ਬਾਤਾਂ ਕਰ ਰਿਹਾ ਵੀ ਬਚ ਜਾ, ਪਰ ਹੁਕਮਾ ਜਿਹੜਾ ਉਹ ਆਪਣੇ ਸਿਦਕ ਤੇ ਕਾਇਮ ਰਹਿੰਦਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਰਾਤ ਚਾਨਣੀ ਸੀ, ਟਰੱਕਾਂ ਦੀਆਂ ਤੇਜ਼ ਲਾਈਟਾਂ ਲੁੱਕ ਵਾਲੀ ਸੜਕ ਨੂੰ ਚੁੰਮਣਾਂ ਨਾਲ ਸਿੱਬਲ ਕਰ ਰਹੀਆਂ ਸਨ। ਹੁਕਮਾ ਐਸਪੀ ਦੀ ਕਾਰ ਵਿੱਚ ਪਿਛਲੀ ਸੀਟ ਉੱਤੇ ਬਿਨਾਂ ਹੱਥਕੜੀ ਦੋਹਾਂ ਥਾਣੇਦਾਰਾਂ ਦੇ ਸੰਨ ਮਨ ਦੀਆਂ ਗਿਣਤੀਆਂ ਮਿਣਤੀਆਂ ਕਰ ਰਿਹਾ ਸੀ। ਪੁਲਿਸ ਦਾ ਇੱਕ ਭਰਿਆ ਟਰੱਕ ਕਾਰ ਵਿੱਚ ਪਿੱਛਾ ਕਰ ਰਿਹਾ ਸੀ। ਜਾਪਦਾ ਇਉਂ ਸੀ ਸਹੇ ਪਿੱਛੇ ਸ਼ਿਕਾਰੀ ਕੁੱਤਾ ਵਾਹੋਦਾ ਆ ਰਿਹਾ ਹੋਵੇ। ਅੰਤਲੀਆਂ ਘੜੀਆਂ ਵਿੱਚ ਪਰਮਿੰਦਰ ਤੇ ਬਬਲੂ ਉਹਦੇ ਗਲੋਂ ਨਹੀਂ ਲੱਥਦੇ ਸਨ। ਉਸ ਨੇ ਆਪਣੇ ਹੰਝੂਆਂ ਨੂੰ ਕਰੜੇ ਮਨ ਨਾਲ ਠੱਲ ਪਾਈ ਹੋਈ ਸੀ। ਉਸ ਦਾ ਜੋਸ਼ ਪਰਮਿੰਦਰ ਦੇ ਪਿਆਰ ਵਿੱਚ ਸਲਾਬ ਖਾ ਗਿਆ। ਉਸ ਨੇ ਇਨਕਲਾਬ ਜ਼ਿੰਦਾਬਾਦ ਇੱਕ ਵਾਰ ਵੀ ਨਾ ਪੁਕਾਰਿਆ। ਆਪਣੇ ਮਾਰੇ ਜਾਣ ਬਾਰੇ ਉਸ ਨੂੰ ਕੋਈ ਸ਼ੱਕ ਨਹੀਂ ਸੀਗਾ। ਉਹ ਅੰਤਰੀ ਵਾਰ ਆਪਣੇ ਬਬਲੂ ਨੂੰ ਪਿਆਰ ਕਰਨਾ ਚਾਹੁੰਦਾ ਸੀ। ਉਸ ਨੇ ਮਨ ਦੀ ਦਲੇਰੀ ਬਣਾਉਂਦਿਆਂ ਆਖਿਆ ਵੀ ਪੰਮੀ, ਸਾਡੇ ਵਿਛੋੜੇ ਦੀ ਘੜੀ ਆ ਗਈ ਹੈ। ਇੱਕ ਇਨਕਲਾਬੀ ਦਾ ਹਸ਼ਰ ਸ਼ਹਾਦਤ ਹੀ ਹੁੰਦੀ ਹੈ। ਤੂੰ ਸਦਾ ਸੁਹਾਗਣ ਹੈ। ਤੇਰਾ ਬਬਲੂ ਇੱਕ ਦਿਨ ਸੋਸ਼ਲਿਸਟ ਦੁਨੀਆ ਦਾ ਮਾਣਯੋਗ ਸ਼ਹਿਰੀ ਹੋਵੇਗਾ। ਸਾਡੀ ਮੁੰਡਿਆਂ ਵਿੱਚ ਇਸ ਦੀ ਸ਼ਾਨ ਅਸਲੋਂ ਨਿਰਾਲੀ ਹੋਵੇਗੀ। ਸ਼ਹੀਦ ਬਾਪ ਦਾ ਬੇਟਾ ਹੋਣਾ ਮਾਮੂਲੀ ਗੱਲ ਨਹੀਂ ਹੈਗੀ। ਤੂੰ ਡੋਲੀਂ ਨਾ, ਆਪਣੇ ਹੰਝੂਆਂ ਨੂੰ ਅੱਗ ਦੇ ਸ਼ੋਲੇ ਬਣਾਈਂ। ਮੇਰੇ ਪਿੱਛੋਂ ਇਨਕਲਾਬੀ ਗੈਰਤ ਦੀ ਅੱਗ ਵੰਡੀਂ। ਤੇਰਾ ਕੰਮ ਬਬਲੂ ਨੂੰ ਤਿਆਰ ਕਰਨਾ ਹੈ। ਤੂੰ ਆਖਦੀ ਹੁੰਦੀ ਸੀ ਵੀ ਮੇਰਾ ਬਬਲੂ ਬਾਪ ਦੇ ਨਕਸ਼ੇ ਕਦਮ ਉੱਤੇ ਲਾਲ ਝੰਡਾ ਗੱਡੇਗਾ। ਮੈਂ ਆਪਣੇ ਫਰਜ਼ ਤੋਂ ਕੁਰਬਾਨ ਹੋ ਰਿਹਾ। ਤੇਰੀ ਡਿਊਟੀ ਬਾਕੀ ਹੈ। ਤੂੰ ਮੇਰੀ ਮਹਿਬੂਬ ਮੈਨੂੰ ਮਾਫ ਕਰੀਂ। ਤੈਨੂੰ ਇਕੱਲੀ ਨੂੰ ਦੁੱਖਾਂ ਦਰਦਾਂ ਦੇ ਮੂੰਹ ਸੁੱਟ ਚੱਲਿਆ ਮੈਂ। ਹੌਸਲਾ ਤੇ ਹਿੰਮਤ ਇੱਕ ਇਨਕਲਾਬੀ ਦੀਆਂ ਬਾਹਾਂ ਹੁੰਦੀਆਂ ਨੇ। ਮੈਨੂੰ ਭਰੋਸਾ ਹੈ ਵੀ ਤੂੰ ਮਹਾਨ ਸਿੰਘਣੀਆਂ ਵਾਂਗ ਸਿਦਕ ਵਿੱਚ ਪੂਰੀ ਉਤਰੇਂਗੀ। ਕਾਰ ਉੱਚਾ ਪੁਲ ਚੜ੍ਹ ਰਹੀ ਸੀ। ਹੁਕਮਾ ਅੰਦਰ ਦੀ ਹਵਾੜ ਕੱਢ ਕੇ ਮੁੜ ਸ਼ਕਤੀ ਫੜ ਖਲੋਤਾ। ਕਾਰ ਮੋੜ ਕੱਟਦੀ ਹੋਈ ਕਿਨਾਰੇ ਟਾਹਲੀ ਹੇਠਾਂ ਆ ਕੇ ਰੁਕ ਗਈ। ਟਰੱਕ ਨੇ ਵੀ ਉਸ ਦੇ ਪਿੱਛੇ ਆ ਕੇ ਬ੍ਰੇਕਾਂ ਮਾਰੀਆਂ। ਐਸਪੀ ਲੰਬੀ ਟਾਰਚ ਫੜੀ ਕਾਰ ਦੀ ਅਗਲੀ ਸੀਟ ਵਿੱਚੋਂ ਬਾਹਰ ਆ ਗਿਆ ਹੁਣ। ਟਰੱਕ ਵਿੱਚੋਂ ਸਿਪਾਹੀ ਛਾਲਾਂ ਮਾਰ-ਮਾਰ ਕੇ ਲੱਥ ਰਹੇ ਸਨ। ਅਫਸਰ ਦੇ ਇਸ਼ਾਰੇ ਨਾਲ ਹੁਕਮੇ ਨੂੰ ਕਾਰ ਵਿੱਚੋਂ ਕੱਢ ਲਿਆ ਗਿਆ। ਇਹਨੂੰ ਹੱਥਕੜੀ ਮਾਰ ਲਓ, ਐਸਪੀ ਦੀ ਆਵਾਜ਼ ਭਾਰੀ ਸੀਗੀ। ਹੁਣ ਕਾਹਦੇ ਲਈ ਹੱਥਕੜੀ ਮਾਰਦੇ ਹੋ? ਹੁਕਮੇ ਨੇ ਮਨ ਦੇ ਸਾਰੇ ਬੋਝ ਲਾਹ ਕੇ ਆਖਿਆ ਉਹਨੂੰ। ਐਨਾ ਕਾਹਲਾ ਨਾ ਪੈ, ਇਹ ਕੰਮ ਇੰਨਾ ਸੁਖਾਲਾ ਨਹੀਂ ਹੈਗਾ ਜਿੰਨਾ ਤੂੰ ਮਨ ਵਿੱਚ ਸਮਝੀ ਬੈਠਾ। ਉਸ ਨੇ ਸਿਪਾਹੀਆਂ ਵੱਲ ਮੂੰਹ ਭੁਆਉਂਦੇ ਆਖਿਆ ਵੀ ਇੱਕ ਟੁਕੜੀ ਵੇਈ ਦੇ ਕਿਨਾਰੇ-ਕਿਨਾਰੇ ਸਾਡੇ ਅੱਗੇ-ਅੱਗੇ ਤੁਰੀ ਚੱਲੇ, ਪਿੱਛੇ ਦੇ ਪਾਸੇ ਵੀ। ਉਸ ਦੇ ਹੁਕਮਾਂ ਦੀ ਝਟ-ਝਟ ਤਾਲੀਮ ਹੁੰਦੀ ਗਈ। ਉਹ ਜੀਟੀ ਰੋਡ ਤੋਂ 4 ਫਰਲਾਂਗ ਦੀ ਵਿੱਥ ਨਾਲ ਸਨ। ਹੱਥਕੜੀ ਐਸਪੀ ਨੇ ਆਪ ਫੜੀ ਹੋਈ ਸੀਗੀ ਉਹਦੀ। ਜਿਵੇਂ ਐਸਪੀ ਸਾਹਿਬ ਨੇ ਮਾਤਹਿਤ ਥਾਣੇਦਾਰਾਂ ਨੂੰ ਸਮਝਾਇਆ ਸੀਗਾ, ਉਹ ਉਸੇ ਤਰ੍ਹਾਂ ਹੀ ਚੌਕਸੀ ਵਰਤ ਰਹੇ ਸਨ। ਹੁਕਮੇ ਨੇ ਸੋਚਿਆ ਵੀ ਇਹਨਾਂ ਮੈਨੂੰ ਨੱਸਣ ਨਹੀਂ ਦੇਣਾ। ਹੁਣ ਤਾਂ ਮਨਾ ਜੀ ਕਰੜਾ ਕਰਕੇ ਮੌਤ ਨੂੰ ਜੱਫੀ ਪਾ ਲੈ। ਮੌਤ ਨੇ ਹਰ ਮਹਾਬਲੀ ਨੂੰ ਇੱਕ ਵਾਰ ਡਲਾਇਆ। ਅੱਜ ਇਹ ਝੋਟਾ ਸਾਲਾ ਆਖਦਾ ਸੀਗਾ ਵੀ ਮਨੁੱਖ ਮਾਰਨਾ ਮਹਾਂਪਾਪ ਹੈ। ਇਹ ਸਾਲੇ ਸਰਮਾਏਦਾਰੀ ਦੇ ਪਾਲੇ ਜੱਲਾਦ ਨੇ, ਪਰ ਜ਼ਿੰਦਗੀ ਕੁਦਰਤ ਦੀ ਦੇਣ ਹੈ। ਹੁਕਮੇ ਅੰਦਰ ਪਿਆਰ ਦਾ ਮੋਹ ਤੇ ਇਨਕਲਾਬ ਦਾ ਜੋਸ਼ ਇੱਕ ਦੂਜੇ ਨਾਲ ਹੱਥੋਂ ਪਾਈ ਹੋ ਰਿਹਾ ਸੀ। ਸੱਚ ਇਹ ਸੀ ਵੀ ਉਹ ਦੋਹਾਂ ਵਿੱਚੋਂ ਕਿਸੇ ਨੂੰ ਛੱਡਣ ਲਈ ਤਿਆਰ ਨਹੀਂ ਸੀਗਾ। ਉਸ ਇਨਕਲਾਬ ਦਾ ਕੀ ਮਤਲਬ ਜਿਸ ਵਿੱਚ ਪਰਮਿੰਦਰ ਤੇ ਬਬਲੂ ਨਾ ਹੋਣ।
ਨਿੱਜ ਤੇ ਪਰ ਦੀ ਧੁੰਦ ਨੂੰ ਛਾਣਦਿਆਂ ਉਸ ਹੁੰਗਾਰ ਕੇ ਆਖਿਆ ਵੀ ਇਹ ਸੱਚ ਹੈ, ਮੈਂ ਪੰਮੀ ਤੇ ਬਬਲੂ ਨੂੰ ਬਹੁਤ ਪਿਆਰ ਕਰਦਾ, ਪਰ ਸਮੁੱਚੇ ਇਨਕਲਾਬ ਲਈ ਇਹ ਨਿਰੀ ਖੁਦਗਰਜ਼ੀ ਹੈ। ਮੈਨੂੰ ਇਨਕਲਾਬੀ ਸੂਰਮਿਆਂ ਵਾਂਗ ਕੁਰਬਾਨ ਹੋਣਾ ਚਾਹੀਦਾ ਹੈ। ਉਸ ਦੇ ਥਿੜਕਦੇ ਪੈਰ ਕੱਪਰੀ ਛੱਲ ਵਿੱਚ ਬੇੜੀ ਲੱਭ ਰਹੇ ਸਨ। ਕਦੇ ਬਾਬਾ ਨਾਨਕ ਵੇਈ ਵਿੱਚ ਚੁੱਭੀ ਮਾਰ ਕੇ ਲੋਪ ਹੋ ਗਿਆ ਸੀਗਾ। ਕਾਸ਼ ਮੈਨੂੰ ਇੱਕ ਹੀ ਮੌਕਾ ਮਿਲ ਜਾਵੇ। ਹਾਂ ਵੀ ਕਾਮਰੇਡ ਦੋਸਤ, ਰਘੁਨੰਦਨ ਦੇ ਬੋਲਾਂ ਉਹਦੇ ਵਿਚਾਰਾਂ ਦੀ ਸੰਘੀ ਘੁੱਟ ਦਿੱਤੀ। ਚਾਨਣੀ ਖੂਬਸੂਰਤ ਹੈ ਜਾਂ ਫਿਰ ਜ਼ਿੰਦਗੀ? ਜ਼ਿੰਦਗੀ ਬਿਨਾਂ ਹਰ ਖੂਬਸੂਰਤੀ ਵਿਧਵਾ ਹੈ। ਹੁਕਮਾ ਅੰਦਰਲੀ ਲਗਨ ਨਾਲ ਮੂਡ ਵਿੱਚ ਆ ਗਿਆ ਸੀਗਾ। ਵਾਹ ਤੇਰੀ ਸ਼ਾਇਰੀ ਕਮਾਲ ਹੈ। ਜੇ ਜ਼ਿੰਦਗੀ ਨੂੰ ਇੰਨਾ ਹੀ ਮਹਾਨ ਸਮਝਦਾ ਹੈ, ਫਿਰ ਭੰਗ ਦੇ ਭਾਣੇ ਗਵਾਉਣ ਤੇ ਕਿਉਂ ਤੁਲਿਆ? ਕੁਰਬਾਨੀ ਜ਼ਿੰਦਗੀ ਦੀ ਸਕੀ ਮਾਂ ਹੈ, ਮੈਂ ਇਨਕਲਾਬੀ ਲਹਿਰ ਨਾਲ ਗੱਦਾਰੀ ਨਹੀਂ ਕਰ ਸਕਦਾ। ਇੱਕ ਹੌਂਕਾ ਉਹਦੀ ਡਿੱਗਦੀ ਧੌਣ ਤਣ ਗਿਆ। ਤੈਨੂੰ ਪਰਮਿੰਦਰ ਤੇ ਬਬਲੂ ਯਾਦ ਨਹੀਂ ਆਉਂਦੇ? ਮੇਰਾ ਆਪਣਾ ਇੱਕੋ ਲੜਕਾ ਹੈ, ਮੈਂ ਉਹਦੇ ਲਈ ਕੁਝ ਵੀ ਕਰ ਸਕਦਾ। ਯਾਦ ਸ਼ਰਮਾ ਸਾਹਿਬ ਬੜਾ ਕੁਝ ਆਉਂਦਾ ਹੈ। ਮੈਂ ਜ਼ਮਾਨੇ ਭਰ ਦੀਆਂ ਜੁਦਾਈਆਂ ਮਿਟਾਉਣ ਲਈ ਮਰਨਾ ਜ਼ਿੰਦਗੀ ਸਮਝਦਾ। ਕਾਮਰੇਡ, ਤੇਰੀ ਆਵਾਜ਼ ਵਿੱਚ ਦਰਦ ਬੋਲ ਪਿਆ ਹੈ। ਮੈਨੂੰ ਤੇਰੇ ਨਾਲ ਪੂਰੀ ਹਮਦਰਦੀ ਹੈ, ਮੈਂ ਤੈਨੂੰ ਕੁਝ ਨਹੀਂ ਪੁੱਛਾਂਗਾ। ਤੂੰ ਇਹ ਲਿਖ ਦੇ ਵੀ ਨਕਸਲ ਵਾਲੀ ਲਹਿਰ ਨੂੰ ਮੈਂ ਗਲਤ ਸਮਝਦਾ। ਮੈਂ ਤੇਰੇ ਨਾਲ ਵਾਅਦਾ ਕਰਦਾ ਵੀ ਤੇਰੀ ਲਿਖਤ ਕਿਸੇ ਨੂੰ ਨਹੀਂ ਵਿਖਾਵਾਂਗਾ ਤੇ ਨਾ ਹੀ ਪ੍ਰੈਸ ਨੂੰ ਦੇਵਾਂਗਾ। ਐਸਪੀ ਨੇ ਕਾਮਰੇਡ ਨੂੰ ਇੱਕ ਮੋੜ ਤੇ ਲਿਆ ਕੇ ਆਪਣਾ ਮੂਲ ਮੁੱਦਾ ਕਹਿ ਦਿੱਤਾ। ਜੇ ਪ੍ਰੈਸ ਨੂੰ ਨਹੀਂ ਦੇਣਾ ਫਿਰ ਲਿਖਵਾ ਕੇ ਕੀ ਕਰੋਗੇ? ਬ੍ਰਾਹਮਣ ਦੀ ਚਾਲ ਸਮਝਣ ਲਈ ਹੁਕਮੇ ਨੇ ਇੱਕ ਸਵਾਲ ਕਰ ਮਾਰਿਆ। ਮੈਂ ਦਿਲ ਦਾ ਤੈਨੂੰ ਸ਼ਾਇਰ ਹੀ ਨਹੀਂ, ਵਧੀਆ ਇਨਸਾਨ ਵੀ ਸਮਝਦਾ। ਮੈਨੂੰ ਯਕੀਨ ਆ ਜਾਵੇਗਾ ਵੀ ਤੂੰ ਗਲਤ ਰਾਹ ਤੋਂ ਤੌਬਾ ਕਰ ਲਈ ਹੈ। ਮੇਰੇ ਹੁੰਦਿਆਂ ਜਿਹੜਾ ਟੈਲੀਫੋਨ ਆਇਆ ਸੀਗਾ ਉਹ ਆਈਜੀ ਸਾਹਿਬ ਦਾ ਸੀ? ਉਸ ਨਜ਼ਰਾਂ ਸਾਹਿਬ ਉੱਤੇ ਤੀਰ ਬਣਾ ਲਈਆਂ। ਤੈਨੂੰ ਕੀ ਭੁਲੇਖਾ ਪਿਆ? ਅੰਦਰੋਂ ਬੇਪਰਦਾ ਵੀ ਰਘੁਨੰਦਨ ਮੁਸਕਾ ਪਿਆ। ਭੁਲੇਖਾ ਪਿਆ ਨਹੀਂ, ਦੂਰ ਹੋ ਗਿਆ। ਕੀ ਤੁਹਾਡੇ ਸਾਹਿਬ ਨੇ ਇਹ ਵੀ ਕਿਹਾ ਸੀ ਵੀ ਕੀ ਇਨਕਲਾਬੀ ਲੀਡਰਾਂ ਤੋਂ ਮੁਆਫੀਨਾਮੇ ਲਿਖਵਾ ਕੇ ਇਹਨਾਂ ਨੂੰ ਲੋਕਾਂ ਦੀਆਂ ਨਜ਼ਰਾਂ ਵਿੱਚੋਂ ਹੀ ਮਾਰ ਸੁੱਟੋ? ਹੁਕਮੇ ਦਾ ਸੁੱਤਾ ਰੋਹ ਜਾਗ ਪਿਆ, ਉਹਦਾ ਸਾਹ ਕਾਹਲਾ ਹੋ ਤੁਰਿਆ ਸੀਗਾ। ਸਾਹਿਬ ਪੈਰ ਕੱਢ ਕੇ ਖਲੋ ਗਿਆ। ਹੁਕਮੇ ਦੀ ਸ਼ੱਕ ਯਕੀਨ ਵਿੱਚ ਬਦਲ ਗਈ ਹੁਣ। ਉਹਦਾ ਪੁਲਿਸ ਦੇ ਇਸ ਵਾਰ ਨਾਲ ਅੰਦਰ ਕੰਬ ਗਿਆ। ਨਕਸਲਵਾੜੀਆਂ ਨੂੰ ਵੱਜੀਆਂ ਗੋਲੀਆਂ ਇਨਕਲਾਬ ਦੀਆਂ ਨੀਹਾਂ ਵਿੱਚ ਕੰਕਰੀਟ ਭਰ ਰਹੀਆਂ ਨੇ ਤੇ ਮੁਆਫੀਨਾਮੇ ਤਾਂ ਲਹਿਰ ਦਾ ਸਿਰ ਵੱਢ ਦੇਣਗੇ। ਇਹਦਾ ਮਤਲਬ ਹੈ ਫੇਰ ਤੂੰ, ਸਾਹਿਬ ਨੇ ਗੱਲ ਵਿਚਕਾਰੇ ਛੱਡ ਦਿੱਤੀ। ਮੇਰਾ ਮਤਲਬ ਹੈ ਵੀ ਹੁਣ ਤੁਸੀਂ ਦੇਰ ਕਿਉਂ ਲਾਈ ਹੈ? ਹੁਕਮਾ ਅੰਦਰੋਂ ਡਰ ਮਹਿਸੂਸ ਕਰ ਰਿਹਾ ਸੀ, ਕਿਤੇ ਮੇਰਾ ਮਨ ਮੁੜ ਥਿੜਕ ਨਾ ਜਾਵੇ। ਸਾਨੂੰ ਕੋਈ ਕਾਹਲੀ ਨਹੀਂ ਹੈਗੀ, ਤੈਨੂੰ ਇੱਕ ਦਿਨ ਹੋਰ ਦਿੱਤਾ। ਰਘੁਨੰਦਨ ਨੇ ਆਪਣੀ ਦਰਿਆਦਿਲੀ ਦਾ ਵਿਖਾਲਾ ਪਾਇਆ। ਕਾਮਰੇਡ ਨੂੰ ਵਾਪਸ ਲੈ ਚੱਲੋ। ਉਸ ਪੁਲਿਸ ਫੋਰਸ ਨੂੰ ਹੁਕਮ ਦੇ ਮਾਰਿਆ। ਐਸਪੀ ਨੇ ਆ ਕੇ ਆਈਜੀ ਨੂੰ ਜਿਹੜਾ ਫੋਨ ਕੀਤਾ, ਉਸ ਦਾ ਮੋਟਾ ਭਾਵ ਇਉਂ ਸੀਗਾ ਵੀ ਹੁਕਮਾ ਸਿੰਘ ਹਾਲੇ ਲਹਿਰ ਤੋਂ ਅਸਤੀਫਾ ਦੇਣੋਂ ਅੜਿਆ ਹੋਇਆ, ਪਰ ਉਹਦਾ ਮਨ ਹੈ ਜਿਹੜਾ ਉਹ ਜ਼ਰੂਰ ਡੋਲਿਆ। ਮੈਨੂੰ ਯਕੀਨ ਹੈ ਵੀ ਇਹ ਮੁਹਿੰਮ ਸਿਰੇ ਲਾ ਹੀ ਲਵਾਂਗਾ। ਹੁਕਮੇ ਦੇ ਅਸਤੀਫੇ ਅਤੇ ਵਿਰੋਧ ਨਾਲ ਨਕਸਲੀ ਲਹਿਰ ਵਿੱਚ ਭਾਰੀ ਦਫਾੜ ਆ ਜਾਵੇਗੀ। ਅਸੀਂ ਉਸ ਦੇ ਫੜੇ ਜਾਣ ਦੀਆਂ ਖਬਰਾਂ ਪ੍ਰੈਸ ਵਿੱਚ ਇਸ ਤਰ੍ਹਾਂ ਲਾਵਾਂਗੇ ਜਿਸ ਤੋਂ ਉਹਦੇ ਸਾਥੀਆਂ ਨੂੰ ਮਹਿਸੂਸ ਹੋਵੇ ਵੀ ਉਹ ਆਪ ਪੇਸ਼ ਹੋਇਆ। ਇਹ ਪਾੜਾ ਲਹਿਰ ਨੂੰ ਬੇਦਿਲੀ ਕਰਨ ਵਿੱਚ ਨਰੋਆ ਕਦਮ ਸਾਬਤ ਹੋਵੇਗਾ। ਇਉਂ ਅਸੀਂ Punjab ਦੇ ਇਨਕਲਾਬੀ ਤੱਤ ਨੂੰ ਹਮੇਸ਼ਾ ਲਈ ਖੱਸੀ ਕਰ ਦੇਵਾਂਗੇ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਇਹ ਗੱਲ ਕਾਂਗਰਸ ਦੇ ਵਧੇਰੇ ਹੱਕ ਵਿੱਚ ਜਾਵੇਗੀ। ਫੋਨ ਰੱਖ ਕੇ ਸ਼ਰਮਾ ਸਾਹਿਬ ਨੇ ਅੰਗੜਾਈ ਭਰੀ, ਫਿਰ ਨੀਂਦ ਵਾਲੀਆਂ ਦੋ ਗੋਲੀਆਂ ਖਾ ਕੇ ਉਸ ਪਾਣੀ ਦਾ ਅੱਧਾ ਗਲਾਸ ਪੀ ਲਿਆ। ਉੱਧਰ ਰਾਤ ਦੇ 8 ਵਜੇ ਹੋਣਗੇ, ਸ਼ਰਾਬੀ ਨਾਰਾ ਲੋਕਾਂ ਨੂੰ ਗਾਲਾਂ ਦੇ ਰਿਹਾ ਸੀਗਾ। ਸ਼ਰਾਬ ਉਸ ਚੋਰੀ ਕਪਾਹ ਚੁਗਣ ਵਾਲੇ ਪਠੀਰ ਮੁੰਡੇ ਤੋਂ ਪੀਤੀ ਸੀ, ਕਿਉਂਕਿ ਮਾਜਰਾ ਲੁਹਾਰਾਂ ਵਿੱਚ ਉਹਦੀ ਬਦਮਾਸ਼ੀ ਦੀ ਭੱਲ ਬਣੀ ਹੋਈ ਸੀ। ਜੰਗਲ ਦੇ ਸ਼ੇਰ ਵਾਂਗ ਪਿੰਡ ਵਿੱਚ ਇੱਕ ਠਾਠਦਾਰ ਵੈਲੀ ਵਾਲੀ ਉਸ ਕੋਲ ਗਰਜ ਸੀਗੀ।
ਛੋਟੀਆਂ-ਮੋਟੀਆਂ ਚੋਰੀਆਂ ਕਰਨ ਵਾਲੇ ਲਹਿਰੇ ਜਿਹੇ ਮੁੰਡੇ ਉਹਦੀ ਛਿਆਨੀ ਭਰਦੇ ਸਨ। ਇਸ ਤਰ੍ਹਾਂ ਪਠੀਰ ਢਾਣੀ ਨੂੰ ਹੌਸਲੇ ਨਾਲ ਸ਼ਹਿ ਵੀ ਮਿਲਦੀ ਸੀ। ਵਿਗੜ ਰਹੇ ਪੋਚ ਨੂੰ ਪੰਚਾਇਤ ਅਤੇ ਪੁਲਿਸ ਦੇ ਹੱਥ ਦੇ ਕੇ ਬਚਾਉਣ ਵਾਲਾ ਇੱਕ ਖੜਪੈਂਚ ਆਗੂ ਪਿੰਡਾਂ ਵਿੱਚ ਆਪ ਮਿਲ ਜਾਵੇਗਾ। ਨਾਰਾ ਪਹਿਲੀ ਉਮਰ ਵਿੱਚ ਥਾਣਾ ਤੇ ਜੇਲ੍ਹ ਹੰਢਾ ਕੇ ਖੜਪੈਂਚ ਬਣ ਚੁੱਕਾ ਸੀਗਾ। ਧਰਤੀ ਤੋਂ ਪੈਰ ਚੁੱਕ ਕੇ ਅਥਵਾ ਮੁੱਛ ਨੂੰ ਮਰੋੜਾ ਚਾੜ੍ਹ ਕੇ ਤੁਰਨ ਵਾਲਾ ਮੁੰਡਾ ਜੇ ਸ਼ਰਾਬ ਦਾ ਘੜਾ ਵੀ ਪਾ ਲੈਂਦਾ, ਮਸਾਣਾ ਦੇ ਭੂਤ ਵਜੋਂ ਇੱਕ ਅਧਵਾੜ ਨਾਰੇ ਬਦਮਾਸ਼ ਦੀ ਭੇਟਾਂ ਜ਼ਰੂਰ ਕਰਦਾ ਉਹ। ਇਸ ਤਰ੍ਹਾਂ ਗੁਲਛਾੜ ਰਹੇ ਮੁੰਡੇ ਵੱਲ ਬੇਇੱਜ਼ਤੀ ਤੋਂ ਡਰਦਾ ਪਿੰਡ ਦਾ ਸਰਪੰਚ ਵੀ ਅੱਖ ਫਰਕ ਕੇ ਨਹੀਂ ਝਾਕਦਾ ਸੀਗਾ। ਇਹੋ ਨਾਰੇ ਦੀ ਬਦਮਾਸ਼ੀ ਪੰਚਾਇਤ ਤੋਂ ਅਗਾਂਹ ਪੁਲਿਸ ਚੌਂਕੀ ਅਤੇ ਥਾਣੇ ਤੱਕ ਲਾਂਗਰਾ ਛੱਡ ਚੁੱਕੀ ਸੀ। ਨਾਰਾ ਪਿਛਲੀ ਪੰਚਾਇਤ ਚੋਣ ਵੇਲੇ ਤੋਂ ਹੀ ਵਿਹੜੇ ਵਾਲਿਆਂ ਨਾਲ ਲੱਗਦਾ ਆ ਰਿਹਾ ਸੀਗਾ। ਅੱਗੇ ਸਾਰਾ ਵਿਹੜਾ ਕੰਡਿਓਂ ਵਾੜ ਨਾਰੇ ਦੇ ਪਿੱਛੇ ਭੁਗਤ ਜਾਂਦਾ ਹੁੰਦਾ ਸੀ, ਪਰ ਪਿਛਲੀਆਂ ਵੋਟਾਂ ਸਮੇਂ ਉਹ ਵਿਹੜੇ ਬੰਦੂਕ ਫੜੀ ਆਪਣੇ ਸਾਥੀਆਂ ਨਾਲ ਸ਼ਰਾਬੀ ਹੋਇਆ ਖਲੋਤਾ ਰਿਹਾ। ਪਰ ਉਸ ਦੀ ਮੰਗਵਾਈ ਟਰਾਲੀ ਵਿੱਚ ਸਹੁੰ ਖਾਣ ਨੂੰ ਵੀ ਇੱਕ ਵੋਟ ਨਾ ਬੈਠੀ। ਉਮੀਦਵਾਰ ਸਰਪੰਚ ਤੋਂ ਉਹ 500 ਰੁਪਈਆ ਲੈ ਚੁੱਕਾ ਸੀ ਵੀ ਸਾਰਾ ਵਿਹੜਾ ਤੇਰੇ ਮਗਰ ਭੁਗਤਾਵਾਂਗਾ ਮੈਂ। ਉਹ ਪਹਿਲਾਂ ਵੀ ਦੋ ਵਾਰ ਵਿਹੜੇ ਨੂੰ ਵੇਚ ਚੁੱਕਾ ਸੀ। ਉਹਦੀ ਬਦਮਾਸ਼ੀ ਦੀਆਂ ਧਿਰਾਂ ਖੁਰ ਚੱਲੀਆਂ ਸਨ ਹੁਣ। ਪਹਿਲਾਂ ਉਹ ਇੱਕ ਫੌਜਦਾਰੀ ਕੇਸ ਵਿੱਚ ਭੱਜਾ ਫਿਰਦਾ ਵਿਹੜੇ ਆਮ ਲੁਕਿਆ ਕਰਦਾ ਸੀਗਾ। ਉਹਦਾ ਨਜਾਇਜ਼ ਹਥਿਆਰ ਵੀ ਵਿਹੜੇ ਵਾਲੇ ਸਾਂਭ ਲੈਂਦੇ ਸਨ। ਨਾਰਾ ਮੱਗਰ ਉੱਤੇ ਬਹੁਤ ਔਖਾ ਸੀਗਾ। ਉਸ ਨੇ ਹੀ ਤਾਰੇ ਕਮਿਊਨਿਸਟ ਨਾਲ ਮਿਲ ਕੇ ਸਾਰਾ ਕੰਮ ਵਿਗਾੜਿਆ ਸੀਗਾ। ਨਾਰਾ ਸਮਝਦਾ ਸੀ ਵੀ ਮੱਗਰ ਦੇ ਪੋਲੀਆਂ-ਪੋਲੀਆਂ ਝਾੜੇ ਬਿਨਾਂ ਵਿਹੜੇ ਨੇ ਸਤਿ ਸ੍ਰੀ ਅਕਾਲ ਬੁਲਾਉਣ ਨਹੀਂ ਲੱਗਣਾ ਹੁਣ। ਉਸ ਲਲਕਾਰਾ ਮਾਰਦਿਆਂ ਮੱਗਰ ਨੂੰ ਮਾਂ ਦੀ ਗਾਲ ਕੱਢ ਮਾਰੀ। ਵਿਹੜੇ ਦੇ ਸ਼ਰੀਫ ਆਦਮੀਆਂ ਚੁੱਪ ਵੱਟੀ ਰੱਖੀ। ਆਪੇ ਮੂੰਹ ਗੰਦਾ ਕਰਕੇ ਚਲਿਆ ਜਾਵੇਗਾ। ਪਹਿਲਾਂ ਵੀ ਹਫ਼ਤਾ 10 ਦਿਨ ਪਿੱਛੋਂ ਨਾਰਾ ਸ਼ਰਾਬ ਦੀ ਲੋਰ ਵਿੱਚ ਗਾਲਾਂ ਦਿੰਦਾ ਗੇੜਾ ਕੱਢ ਕੇ ਮੁੜ ਜਾਂਦਾ ਸੀਗਾ, ਪਰ ਅੱਜ ਉਹ ਆਪਣਿਆਂ ਨਾਲ ਟੋਕੀਆਂ ਵਾਲੇ ਪਠੀਰ ਮੁੰਡੇ ਵੀ ਲੈ ਕੇ ਆਇਆ ਸੀਗਾ। ਉਹਦੇ ਆਪਣੇ ਹੱਥ ਵਿੱਚ ਵੀ ਪਿੱਤਲ ਵਾਲਾ ਖੁੰਡਾ ਫੜਿਆ ਹੋਇਆ ਸੀਗਾ। ਇੱਕ ਛੋਕਰੇ ਨੇ ਮੱਗਰ ਨੂੰ ਜਾ ਕੇ ਦੱਸਿਆ ਕਿ ਨਾਰਾ ਤੈਨੂੰ ਗਾਲਾਂ ਦੇਈ ਜਾ ਰਿਹਾ ਹੈ। ਮੱਗਰ ਆਪਣੀ ਰਿਸ਼ਤੇਦਾਰੀ ਵਿੱਚੋਂ ਵਿਆਹ ਜਾ ਕੇ ਆਇਆ ਸੀਗਾ। ਅਗਾਂਹ ਉਹ ਵੀ ਤਾਰੇ ਨਾਲ ਘਰ ਬੈਠਾ ਪੀ ਰਿਹਾ ਸੀਗਾ। ਗਾਲਾਂ ਸੁਣ ਕੇ ਮੱਗਰ ਤੇ ਤਾਰੇ ਦੀਆਂ ਅੱਖਾਂ ਵਿੱਚ ਆਇਆ ਨਸ਼ਾ ਭੰਬੂਕੇ ਵਾਂਗ ਚੜ੍ਹ ਗਿਆ। ਮੱਗਰਾ, ਗਿੱਦੜ ਤਾਂ ਬੋਰੀਆਂ ਦੀ ਮੁੰਨੀ ਨਾਲ ਆ ਕੇ ਖਹਿਣ ਲੱਗ ਪਿਆ। ਤਾਰੇ ਨੇ ਮੱਗਰ ਦੇ ਗੁਸੈਲੇ ਬਰੂਦ ਵਿੱਚ ਝੁਆਤੀ ਵਗਾਹ ਮਾਰੀ। ਇਸ ਜੱਟ ਨੇ ਜੁੱਤੀਆਂ ਖਾਧੇ ਬਿਨਾਂ ਗਲੋਂ ਨਹੀਂ ਲਹਿਣਾ। ਉਸ ਨੇ ਸੰਮ ਵਾਲੀ ਤੇਲ ਚਾੜ੍ਹੀ ਡਾਂਗ ਚੱਕ ਲਈ। ਕਾਹਲੀ ਨਾ ਕਰੀਂ, ਜਰਾ ਵਿਉਂਤ ਨਾਲ ਹੱਥ ਪਾਵਾਂਗੇ। ਖਾਲੀ ਹੱਥ ਤਾਰਾ ਮੱਗਰ ਦੇ ਨਾਲ ਤੁਰ ਪਿਆ ਹੁਣ। ਕਾਲੇ ਚਾਦਰੇ ਨਾਲ ਮੱਗਰ ਦੀ ਲਾਲ ਜੁੱਤੀ ਚੀਕ ਰਹੀ ਸੀ। ਉਹਦੀਆਂ ਕਦਮਾਂ ਵਿੱਚ ਤੇਜ਼ੀ ਤੇ ਕਾਹਲੀ ਆਉਂਦੀ ਗਈ। ਕਿਹਨੂੰ ਗਾਲ ਦਿੰਦਾ ਓ ਜੱਟਾ? ਮੱਗਰ ਨੇ ਆਉਂਦਿਆਂ ਹੀ ਰੜਕ ਨਾਲ ਪੁੱਛਿਆ ਉਹਨੂੰ। ਤਾਰੇ ਨੂੰ ਨਾਲ ਵੇਖ ਕੇ ਨਾਰਾ ਅੰਦਰੋਂ ਧਧਕ ਗਿਆ, ਪਰ ਬੜਕ ਮਾਰ ਕੇ ਮੋਕ ਮਾਰਨ ਨਾਲ ਹੁਣ ਬਦਮਾਸ਼ੀ ਦੀ ਗਰਜ ਗਵਾਚਦੀ ਸੀਗੀ। ਉਸ ਕਰਾਰੇ ਬੋਲ ਨਾਲ ਆਖਿਆ ਵੀ ਗਾਲਾਂ ਤੈਨੂੰ ਦੰਨਾ ਕੁੱਤੇ ਦਿਆ ਪੁੱਤਾ, ਤੈਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਾ। ਨਾਲ ਹੀ ਉਸਨੇ ਪਾਛੂ ਮੁੰਡਿਆਂ ਨੂੰ ਸੈਣਤ ਮਾਰ ਦਿੱਤੀ। ਮੱਗਰ ਨੇ ਨਾਰੇ ਦੀ ਸੈਣਤ ਸਮਝ ਲਈ। ਉਸਨੇ ਆ ਵੇਖਿਆ ਨਾ ਤਾ ਵੇਖਿਆ, ਪੈਂਦੀ ਸੱਟੇ ਟੋਕੀ ਚੱਕੀ ਆਉਂਦੇ ਮੁੰਡੇ ਦੇ ਪੈਰਾਂ ਵਿੱਚ ਸੰਮ ਵਾਲੀ ਧਰ ਦਿੱਤੀ। ਮੁੰਡਾ ਮਾਰਤਾ ਬਾਈ ਆਖਦਾ ਟੋਕੀ ਸਮੇਤ ਮੂਧੇ ਮੂੰਹ ਡਿੱਗ ਪਿਆ। ਦੂਜਾ ਮੁੰਡਾ ਤਾਰੇ ਦੇ ਨੇੜ ਗਵਾਂਢ ਵਿੱਚੋਂ ਸੀਗਾ। ਉਹ ਪਹਿਲੀ ਵਾਰ ਹੀ ਲੜਾਈ ਵਿੱਚ ਹੱਥ ਸਿੱਧੇ ਕਰਨ ਆਇਆ ਸੀਗਾ। ਉਸ ਨੂੰ ਤਾਰੇ ਦੀ ਝੇਪ ਮਾਰ ਗਈ ਸੀ। ਨਾਲ ਦਾ ਡਿੱਗਿਆ ਵੇਖ ਕੇ ਉਸ ਚਿੱਤੜਾਂ ਨੂੰ ਅੱਡੀਆਂ ਲਾ ਲਈਆਂ। ਮੱਗਰ ਨੇ ਡਿੱਗੇ ਮੁੰਡੇ ਦੇ ਹੋਰ ਮਾਰਨੀ ਠੀਕ ਨਾ ਸਮਝੀ। ਉਸ ਨੂੰ ਮੁੰਡੇ ਉੱਤੇ ਕੋਈ ਗੁੱਸਾ ਨਹੀਂ ਸੀਗਾ।
ਤਾਰੇ ਨੇ ਨਾਰੇ ਦੀ ਖੱਬੀ ਬਾਂਹ ਫੜਦਿਆਂ ਆਖਿਆ ਕਿ ਹੁਣ ਸਿੱਧਾ ਹੋ ਕੇ ਸਾਡੇ ਨਾਲ ਮੱਥਾ ਲਾ ਕੇ ਵੇਖ। ਨਾਰੇ ਨੇ ਹਿਜਕਾ ਮਾਰ ਕੇ ਬਾਂਹ ਛਡਾ ਲਈ ਅਤੇ ਪਿਛਾਂਹ ਹਟ ਕੇ ਉਸ ਮੱਗਰ ਦੇ ਖੁੰਡਾ ਧਰ ਦਿੱਤਾ। ਉਹ ਤਾਰੇ ਦੇ ਪਹਿਲੋਂ ਮਾਰ ਕੇ ਨਵੀਂ ਦੁਸ਼ਮਣੀ ਨਹੀਂ ਖੜੀ ਕਰਨਾ ਚਾਹੁੰਦਾ ਸੀਗਾ। ਉਸ ਨੇ ਪੁਲਿਸ ਦੀ ਮਾਰ ਤੇ ਜੇਲ੍ਹਾਂ ਵੇਖ ਲਈਆਂ ਸਨ। ਹੁਣ ਉਹ ਤਾਂ ਬਦਮਾਸ਼ੀ ਦੀ ਗੁਰਜ ਆਸਰੇ ਪਿੰਡ ਵਿੱਚ ਦਾਰੂ ਪਾਣੀ ਤੋਰੀ ਰੱਖਣ ਲਈ ਬੜ੍ਹਕਾਂ ਤੇ ਲਲਕਾਰੇ ਮਾਰ ਰਿਹਾ ਸੀ। ਪਰ ਅਗਾਂਹ ਮੱਥਾ ਇਨਕਲਾਬੀ ਵਿਚਾਰਧਾਰਾ ਵਾਲਿਆਂ ਨਾਲ ਪਿਆ ਸੀਗਾ ਉਹਦਾ। ਤਾਰੇ ਦਾ ਕੱਦ ਭਾਵੇਂ ਛੋਟਾ ਸੀਗਾ, ਪਰ ਸਰੀਰ ਗਠੀਲਾ ਸੀਗਾ ਉਹਦਾ। ਉਸ ਨਾਰੇ ਦੇ ਹੇਠਾਂ ਵੜ ਕੇ ਉਸ ਨੂੰ ਲੱਕੋਂ ਜਾ ਚੱਕਿਆ। ਮੱਗਰ ਨੇ ਸੰਮ ਵਾਲੀ ਡਾਂਗ ਭੱਬਾਂ ਭਾਰ ਹੋ ਕੇ ਉਲਾਰ ਦਿੱਤੀ। ਇੱਕ ਸੱਟ ਨਾਰੇ ਦੇ ਸਿਰ 'ਤੇ ਜਾ ਵੱਜੀ ਅਤੇ ਨਾਲ ਹੀ ਬਿੱਲੀ ਦੀ ਪੂੰਛ ਵਰਗੀ ਲਹੂ ਦੀ ਧਾਰ ਉੱਠ ਪਈ। ਨਾਰਾ ਲੱਕੋਂ ਚੁੱਕਿਆ ਹੀ ਲਟਕ ਗਿਆ। ਉਸ ਦਾ ਪਿੱਤਲ ਦੀਆਂ ਪੱਟੀਆਂ ਵਾਲਾ ਖੁੰਡਾ ਖਾਸ ਵਾਰ ਨਹੀਂ ਕਰ ਸਕਿਆ ਸੀਗਾ। ਉਹਦੀ ਇੱਕ ਬਾਂਹ ਤਾਰੇ ਦੇ ਜੱਫੇ ਵਿੱਚ ਆ ਗਈ ਸੀਗੀ। ਤਾਰੇ ਨੇ ਵੱਡੇ ਬਦਮਾਸ਼ ਨੂੰ ਭੁੰਜੇ ਵਗਾਹ ਮਾਰਿਆ। ਡਿੱਗਦਿਆਂ ਉਸ ਦਾ ਮੂੰਹ ਮਿੱਟੀ ਵਿੱਚ ਧੁੱਸ ਗਿਆ। ਮੱਗਰ ਤੇ ਤਾਰੇ ਨੂੰ ਨਾਰੇ ਨਾਲ ਉਲਝਿਆ ਵੇਖ ਕੇ ਡਿੱਗਿਆ ਹੋਇਆ ਮੁੰਡਾ ਵੀ ਅੱਖ ਬਚਾ ਕੇ ਨੱਠ ਗਿਆ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ 40ਵਾਂ ਤੇ ਭਾਗ 41ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।